ਬੱਚਿਓ, ਰਾਜੀ ਖੁਸ਼ ਜੇ ਸਾਰੇ?
ਹਾਂਜੀ।
ਗੁੱਡ। ਕਿਵੇਂ ਦਾ ਲੱਗ ਰਿਹਾ ਮਿਹਨਤ ਕਰਕੇ?
ਬਹੁਤ ਵਧੀਆ।
ਬਹੁਤ ਸੋਹਣਾ, ਸ਼ਾਬਾਸ਼। ਸਾਨੂੰ ਵੀ ਤੁਹਾਨੂੰ ਵੇਖ ਕੇ ਚਾਅ ਚੜ੍ਹਦਾ ਪੁੱਤ, ਜਦੋਂ ਤੁਸੀਂ ਖੇਡਦੇ ਜੇ ਨਾ, ਤਾਂ ਸਾਨੂੰ ਬੜਾ ਚਾਅ ਚੜ੍ਹਦਾ। ਵੇਖੋ, ਦੱਬ ਕੇ ਮਿਹਨਤ ਕਰਿਆ ਕਰੋ। ਜਦੋਂ ਤੁਸੀਂ ਗਰਾਊਂਡ 'ਚ ਆ ਜਾਂਦੇ ਜੇ ਨਾ, ਤੇ ਫੇਰ ਇੱਧਰ ਉੱਧਰ ਨਹੀਂ ਘੁੰਮਣਾ ਕਿਸੇ ਨੇ ਵੀ, ਆਪਣੀ ਖੇਡ ਵੱਲ ਜਿਹੜਾ ਧਿਆਨ ਦੇਣਾ, ਠੀਕ ਹੈ? ਜਿਹੜੇ ਬੱਚੇ ਖੇਡਾਂ ਵੱਲ ਪੂਰਾ ਮਨ ਲਾ ਕੇ ਜਨੂੰਨ ਨਾਲ ਖੇਡਦੇ ਆ ਨਾ, ਉਹ ਬੱਚੇ ਬੜੀ ਅੱਗੇ ਜਾਂਦੇ ਆ। ਬਹੁਤ ਬੱਚੇ ਜਿਹੜੇ ਆ, ਉਹ ਇਸੇ ਤਰ੍ਹਾਂ ਹੀ ਅੱਗੇ ਵਧੇ ਆ, ਉਹਨਾਂ ਦੇ ਅੰਦਰ ਅੱਗ ਹੁੰਦੀ ਆ। ਜਿਵੇਂ ਹੁਣ ਆਪਣੀ ਅੰਜਲੀ ਆ, ਅੰਜਲੀ ਨੂੰ ਸਾਰੇ ਜਾਣਦੇ ਜੇ ਨਾ?
ਹਾਂਜੀ।
ਅੰਜਲੀ ਤੁਹਾਡੇ ਸਾਰਿਆਂ ਨਾਲੋਂ ਤੇਜ਼ ਦੌੜਦੀ ਆ। ਆਪਣੇ ਪਿੰਡ 'ਚ ਅੰਜਲੀ ਹੁਣ 1 ਨੰਬਰ ਤੇ ਆ। ਪਹਿਲਾਂ ਜੈਸਮੀਨ ਸੀ, ਜੈਸਮੀਨ ਨੂੰ ਸੱਟ ਲੱਗਣ ਕਰਕੇ ਉਹ ਤੇ ਚਲੋ ਪੁੱਤ ਘਰ ਜਿਹੜੀ ਹੁੰਦੀ ਹੁਣ, ਤੇ ਹੁਣ ਇਸ ਵੇਲੇ ਅੰਜਲੀ ਜਿਹੜੀ ਆ, ਉਹ ਸਭ ਤੋਂ ਨੰਬਰ 1 ਤੇ ਚੱਲ ਰਹੀ ਆ। ਇਹ ਕਿਉਂ ਚੱਲ ਰਹੀ ਨੰਬਰ 1 ਤੇ? ਕਿਉਂ ਚੱਲ ਰਹੀ ਆ? ਹਾਂ, ਬਸ ਆਹ ਕਿਉਂ ਦਾ ਜਵਾਬ ਤੁਹਾਨੂੰ ਮੈਂ ਦੇਣਾ। ਪੁੱਤ, ਇਹਦੇ ਅੰਦਰ ਜਨੂੰਨ ਆ, ਜਜ਼ਬਾ ਵਾ ਖੇਡਣ ਦਾ। ਤੁਸੀਂ ਵੇਖਿਆ, ਇਹ ਆਣ ਕੇ ਕਦੀ ਵੀ ਟਿਕ ਕੇ ਨਹੀਂ ਬਹਿੰਦੀ, ਕੋਈ ਨਾ ਕੋਈ ਖੇਡ ਅਭਿਆਸ ਕਰਦੀ ਰਹਿੰਦੀ ਆ, ਠੀਕ ਆ। ਇਹ ਦੌੜਨ ਦੇ ਵਿੱਚ ਜਿਹੜਾ ਵਾ 1 ਨੰਬਰ ਤੇ ਆ, ਇਸ ਕਰਕੇ ਚੱਲ ਰਹੀ ਆ ਕਿ ਜਦੋਂ ਕਦੀ ਕਦੀ ਮੈਂ ਸ਼ਾਮੀਂ ਚੱਕਰ ਮਾਰਦਾ ਨਾ ਪਾਰਕ 'ਚ, ਇਹ ਜਿਸ ਤਰ੍ਹਾਂ ਸਵੇਰੇ ਖੇਡ ਅਭਿਆਸ ਕਰਦੀ ਆ ਨਾ, ਉਵੇਂ ਹੀ ਸ਼ਾਮ ਨੂੰ ਵੀ ਕਰਦੀ ਹੁੰਦੀ ਆ। ਤੇ ਇਸ ਕਰਕੇ ਪੁੱਤ, ਤੁਸੀਂ ਸਾਰਿਆਂ ਨੇ ਨਾ ਇਹਦੇ ਤੋਂ ਅਕਲ ਲੈਣੀ ਆ, ਠੀਕ ਆ? ਭਾਵੇਂ ਛੋਟੀ ਆ, ਪਰ ਆਪਾਂ ਅਕਲ ਲੈਣੀ ਆ ਵੀ ਆਣ ਕੇ ਗਰਾਊਂਡ ਦੇ ਵਿੱਚ ਹਰ ਪਲ ਜਿਹੜਾ ਵਾ, ਹਰ ਘੜੀ, ਇਹ ਤੁਹਾਨੂੰ 1.5-2 ਘੰਟੇ ਮਿਲਦੇ ਆ ਜਿਹੜੇ ਖੇਡਣ ਵਾਸਤੇ, ਮੁੜ ਜਾਣਾ ਹੁੰਦਾ। ਤੇ ਇਸ ਕਰਕੇ ਪੁੱਤ, ਤੁਸੀਂ ਹਰ ਘੜੀ ਦਾ, ਹਰ ਪਲ ਦਾ ਲਾਹਾ ਤੇ ਇਹਦੇ ਵਾਂਗੂ ਛਲਾਂਗਾਂ ਜਿਹੜੀਆਂ ਮਾਰਦੇ ਜਾਣਾ, ਵੱਡੀਆਂ ਪਲਾਂਘਾਂ ਪੁੱਟਣੀਆਂ ਵਾ। ਅਜੇ ਆਪਾਂ ਇਹਨਾਂ ਦੇ ਮੁਕਾਬਲੇ ਕਰਾਉਣੇ, ਹੁਣ ਬੜੀ ਛੇਤੀ ਮੁਕਾਬਲੇ ਕਰਾਵਾਂਗੇ ਤੁਹਾਡੇ ਸਾਰਿਆਂ ਦੇ। ਫੇਰ ਉਹਦੇ ਵਿੱਚ ਨਾ ਆਪਣੇ ਪੈਰਾਂ ਦੇ ਵਿੱਚ ਅੱਗ ਲੈ ਕੇ ਤੁਰਨਾ, ਅੱਗ ਲੈ ਕੇ। ਜੇ ਪੁੱਤ ਅੱਗ ਲੈ ਕੇ ਤੁਰੋਗੇ ਨਾ ਆਪਣੇ ਪੈਰਾਂ 'ਚ, ਵੱਡਾ ਹੌਸਲਾ ਰੱਖ ਕੇ ਖੇਡੋਗੇ, ਜਿੱਤਾਂ ਹਾਰਾਂ ਬਣੀਆਂ ਰਹਿੰਦੀਆਂ, ਉਹ ਵੱਖਰੀ ਗੱਲ ਆ, ਪਰ ਜਨੂੰਨ ਦੇ ਨਾਲ, ਜਜ਼ਬੇ ਦੇ ਨਾਲ ਖੇਡਣਾ ਵਾ ਤੇ ਅੱਗੇ ਵਧਣਾ। ਠੀਕ ਹੈ ਪੁੱਤ? ਸ਼ਾਬਾਸ਼ ਸ਼ੇਰੋ, ਸ਼ਾਬਾਸ਼। Good, good, good.